ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। IPL 2025, ਕਿਸ ਨੂੰ ਮਿਲੀ ਔਰੇਂਜ ਕੈਪ ਤੇ ਪਰਪਲ ਕੈਪ? ਚੈਂਪੀਅਨ RCB ਨੂੰ ਤੇ PBKS ਨੂੰ ਮਿਲੇ ਕਿੰਨੇ ਕਰੋੜ? ਇੰਡੀਅਨ ਪ੍ਰੀਮੀਅਰ ਲੀਗ 2025 ਦਾ ਨਵਾਂ ਚੈਂਪੀਅਨ ਤੈਅ ਹੋ ਚੁੱਕਾ ਹੈ। ਰਾਇਲ ਚੈਲੰਜਰਜ਼ ਬੰਗਲੌਰ ਨੇ ਪੰਜਾਬ ਕਿੰਗਜ਼ ਨੂੰ 6 ਰਨਾਂ ਨਾਲ ਹਰਾ ਕੇ 18ਵੀਂ ਸੀਜ਼ਨ ਦਾ ਖਿਤਾਬ ਜਿੱਤਿਆ। RCB ਨੇ ਪਹਿਲੀ ਵਾਰ IPL ਦਾ ਟਾਈਟਲ ਜਿੱਤਿਆ, ਪਰ ਪੰਜਾਬ ਦੀ ਟਰਾਫੀ ਜਿੱਤਣ ਦੀ ਉਮੀਦ ਹੋਰ ਵਧ ਗਈ। ਖਿਤਾਬ ਜਿੱਤਣ ਤੇ RCB ਨੂੰ ਚਮਕਦਾਰ ਟਰਾਫੀ ਦੇ ਨਾਲ 20 ਕਰੋੜ ਰੁਪਏ ਦੀ ਇਨਾਮੀ ਰਕਮ ਮਿਲੀ। ਦੂਜੇ ਸਥਾਨ ਤੇ ਰਹੀ ਪੰਜਾਬ ਕਿੰਗਜ਼ ਨੂੰ 12.5 ਕਰੋੜ ਰੁਪਏ ਮਿਲੇ। ਤੀਜੇ ਸਥਾਨ ਤੇ ਰਹੀ ਮੁੰਬਈ ਇੰਡੀਅਨ ਨੂੰ 7 ਕਰੋੜ ਅਤੇ ਚੌਥੇ ਸਥਾਨ ਤੇ ਰਹੀ ਗੁਜਰਾਤ ਟਾਈਟਨਸ ਨੂੰ 6.5 ਕਰੋੜ ਰੁਪਏ ਮਿਲੇ। ਇੰਡੀਅਨ ਪ੍ਰੀਮੀਅਰ ਲੀਗ ਦਾ 18ਵਾਂ ਸੀਜ਼ਨ ਖਤਮ ਹੋ ਗਿਆ ਹੈ। ਇਹ ਸੀਜ਼ਨ ਕਈ ਰੋਮਾਂਚਕ ਮੋੜ ਵੇਖਣ ਨੂੰ ਮਿਲੇ। ਔਰੇਂਜ ਕੈਪ ਤੇ ਪਰਪਲ ਕੈਪ ਲਈ ਖਿਡਾਰੀਆਂ ਵਿਚਾਲੇ ਕਾਫੀ ਟਕਰਾਅ ਦੇਖਣ ਨੂੰ ਮਿਲਿਆ, ਪਰ ਆਖਰਕਾਰ ਇਹਨਾਂ ਇਨਾਮਾਂ ਦੇ ਅਸਲੀ ਹੱਕਦਾਰ ਸਾਹਮਣੇ ਆ ਗਏ। ਗੁਜਰਾਤ ਟਾਈਟਨਜ਼ ਦੇ ਓਪਨਿੰਗ ਬੈਟਸਮੈਨ ਸਾਈ ਸੁਦਰਸ਼ਨ ਨੇ ਔਰੇਂਜ ਕੈਪ ਜਿੱਤੀ ਹੈ। ਇਸ ਦੇ ਨਾਲ ਹੀ ਪਰਪਲ ਕੈਪ ਵੀ GT ਦੇ ਬੋਲਰ ਪ੍ਰਸਿੱਧ ਕ੍ਰਿਸ਼ਨਾ ਨੇ ਆਪਣੇ ਨਾਮ ਕੀਤੀ ਹੈ। 14 ਸਾਲੇ ਵੈਭਵ ਸੂਰਿਆਵੰਸ਼ੀ ਨੂੰ ਸੀਜ਼ਨ ਦਾ ਸੁਪਰ ਸਟ੍ਰਾਈਕਰ ਚੁਣਿਆ ਗਿਆ। ਗੁਜਰਾਤ ਟਾਈਟਨਜ਼ ਦੇ ਧਾਕੜ ਬੱਲੇਬਾਜ਼ ਸਾਈ ਸੁਦਰਸ਼ਨ ਨੇ ਇਸ ਸੀਜ਼ਨ ਕਈ ਵੱਡੇ ਦਿੱਗਜ ਖਿਡਾਰੀਆਂ ਨੂੰ ਪਿੱਛੇ ਛੱਡ ਦਿੱਤਾ। ਸਾਈ ਨੇ IPL 2025 ਵਿੱਚ ਸਭ ਤੋਂ ਵੱਧ 759 ਰਨ ਬਣਾਏ, ਜਿਸ ਵਿੱਚ ਇੱਕ ਸ਼ਤਕ ਵੀ ਸ਼ਾਮਲ ਹੈ। ਇਸ ਕਾਰਨ ਉਹ ਔਰੇਂਜ ਕੈਪ ਦੇ ਹੱਕਦਾਰ ਬਣੇ। ਔਰੇਂਜ ਕੈਪ ਜਿੱਤਣ ਤੇ ਉਹਨਾਂ ਨੂੰ ਟਰਾਫੀ ਦੇ ਨਾਲ 10 ਲੱਖ ਰੁਪਏ ਇਨਾਮੀ ਰਕਮ ਵੀ ਮਿਲੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।